ਮੇਰੇ ਮਨ ਵਿੱਚ ਮੀਂਹ ਵਰਸਾ ਦੇ, ਰਹਿਮਤਾਂ ਦਾ ਤੂੰ ਮਾਲਕਾ। ਮੇਰੇ ਮਨ ਵਿੱਚ ਮੀਂਹ ਵਰਸਾ ਦੇ, ਰਹਿਮਤਾਂ ਦਾ ਤੂੰ ਮਾਲਕਾ। ਮੈਨੂੰ ਅਨਹਦ ਨਾਦ ਸੁਣਾ ਦੇ, ਮੈਨੂੰ ਅਨਹਦ ਨਾਦ ਸੁਣਾ ਦੇ, 84 ਮੁੱਕੇ ਮੇਰੇ ਮਾਲਕਾ। ਮੇਰੇ ਮਨ ਵਿੱਚ ਮੀਂਹ ਵਰਸਾ ਦੇ, ਰਹਿਮਤਾਂ ਦਾ ਤੂੰ ਮਾਲਕਾ। ਮੇਰੇ ਮਨ ਵਿੱਚ ਮੀਂਹ ਵਰਸਾ ਦੇ, ਰਹਿਮਤਾਂ ਦਾ ਤੂੰ ਮਾਲਕਾ। ਦਿਨੇ ਚੜ੍ਹੇ ਸੂਰਜ ਤੇ ਰਾਤੀਂ ਚੜ੍ਹੇ ਚੰਨ ਬਈ, ਲੋ ਵਿੱਚ ਰਹੇ ਮੇਰਾ ਹਰ ਵੇਲੇ ਮਨ ਬਈ। ਦਿਨੇ ਚੜ੍ਹੇ ਸੂਰਜ ਤੇ ਰਾਤੀਂ ਚੜ੍ਹੇ ਚੰਨ ਬਈ, ਲੋ ਵਿੱਚ ਰਹੇ ਮੇਰਾ ਹਰ ਵੇਲੇ ਮਨ ਬਈ। ਮੇਰੀ ਸੁਰਤ ਟਿਕਾਣੇ ਤੇ ਬਿਠਾ ਦੇ, ਮੇਰੀ ਸੁਰਤ ਟਿਕਾਣੇ ਤੇ ਬਿਠਾ ਦੇ, ਹਰ ਵੇਲੇ ਮੇਰੇ ਮਾਲਕਾ। ਮੇਰੇ ਮਨ ਵਿੱਚ ਮੀਂਹ ਵਰਸਾ ਦੇ, ਰਹਿਮਤਾਂ ਦਾ ਤੂੰ ਮਾਲਕਾ। ਮੇਰੇ ਮਨ ਵਿੱਚ ਮੀਂਹ ਵਰਸਾ ਦੇ, ਰਹਿਮਤਾਂ ਦਾ ਤੂੰ ਮਾਲਕਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਕਿ ਸੁੰਮਣ ਜਠੇਰਿਆਂ ਦਾ ਪ੍ਰੋਗਰਾਮ ਆਪਣਾ ਸ਼ਰਾਧਾਂ ਦਾ ਪਹਿਲੇ ਐਤਵਾਰ ਨੂੰ ਮਨਾਇਆ ਜਾ ਰਿਹਾ, ਉਹ ਅੱਜ ਮੇਲਾ ਬਹੁਤ ਹੀ ਸੰਗਤਾਂ ਦੇ, NRI ਵੀਰਾਂ ਦੇ ਸਹਿਯੋਗ ਤੇ ਆਪਣੀ ਸਾਡੀ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਬੜੀ ਸ਼ਾਨਦਾਰ, ਬਹੁਤ ਹੀ ਵਧੀਆ ਤਰੀਕੇ ਨਾਲ ਨਿਬੜਿਆ ਆ। ਅਸੀਂ ਸਾਰੇ ਹੀ ਇਲਾਕਾ ਨਿਵਾਸੀ ਸੰਗਤ ਦਾ, ਦੂਰੋਂ ਨੇੜਿਓਂ ਆਏ ਚੱਲ ਕੇ ਸੱਜਣਾਂ ਦਾ, ਜਿਹੜੇ ਸੇਵਾਦਾਰ ਕਰ ਰਹੇ ਆ ਸੇਵਾ ਲੰਗਰ ਹਾਲ ਵਿੱਚ ਬਾਹਰ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਗੁਰਦੇਵ, ਧੰਨ ਗੁਰਦੇਵ। ਸਮੂਹ ਸੰਗਤਾਂ ਮੁਹੱਲੇ ਦੀਆਂ, ਇਲਾਕੇ ਦੀਆਂ ਔਰ ਦੇਸ਼ ਵਿਦੇਸ਼ਾਂ ਤੋਂ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜੋ ਪ੍ਰੋਗਰਾਮ ਬਹੁਤ ਹੀ ਵਧੀਆ ਢੰਗ ਦੇ ਨਾਲ ਇਹ ਮਨਾਇਆ ਗਿਆ ਅੱਜ। ਔਰ ਸਾਡੇ ਸਾਰੇ ਹੀ ਮੈਂਬਰ ਸਾਹਿਬਾਨ ਜੋ ਬਹੁਤ ਹੀ ਸਾਰੀਆਂ ਸੰਗਤਾਂ ਦਾ ਨਿੱਘਾ ਸਵਾਗਤ ਹੋਇਆ ਔਰ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਸਾਰੀਆਂ ਸੰਗਤਾਂ ਦਾ। ਔਰ ਜੋ ਦੇਸਾਂ ਪ੍ਰਦੇਸਾਂ ਵਿੱਚ ਸੰਗਤਾਂ ਉੱਥੇ ਬੈਠ ਕੇ ਵੀ ਆਪਣੇ ਜੀਵਨ ਨੂੰ ਸਫਲ ਕਰ ਰਹੀਆਂ ਹਨ ਔਰ ਧੰਨ ਧੰਨ ਬਾਬਾ ਸੁੰਮਨ ਸਾਹਿਬ ਜੀ ਦਾ ਮੇਲਾ ਜੋ ਮਨਾ ਰਹੀਆਂ ਹਨ, ਉਹਨਾਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਜਾ ਬੋਲ ਸੱਚ ਜੈਕਾਰਾ ਬਾਬਾ ਸੁੰਮਨ ਸਾਹਿਬ ਜੀ ਦਾ, ਬੋਲ ਸਾਚੇ ਦਰਬਾਰ ਕੀ।